ਮੈਂ ਧਿਆਨ ਕਰਨ ਲੱਗਾ ਜਾਂ ਮੈਂ ਧਿਆਨ ਕਰਨ ਲੱਗੀ ਹਾਂ, ਇਹ ਕੋਈ ਕਿਰਿਆ ਨਹੀਂ ਹੈ। ਆਪਣੇ ਮਨ ਨੂੰ ਪ੍ਰੈਜ਼ੈਂਟ ਦੇ ਵਿੱਚ ਰੱਖ ਕੇ ਟਿਕਾਉਣਾ, ਜਿੱਥੇ ਨਾ ਹੀ ਕੋਈ ਵਿਚਾਰ, ਨਾ ਹੀ ਕੋਈ ਕਲਪਨਾ ਹੈ। ਧਿਆਨ ਦਾ ਕੀ ਅਰਥ ਆ? ਕਿ ਆਪਣੇ ਅੰਤਰਗਤ ਹੋ ਕੇ ਉੱਥੇ ਠਹਿਰ ਜਾਣਾ, ਟਿਕ ਜਾਣਾ। ਉਹ ਜਗ੍ਹਾ ਜਿੱਥੇ ਨਾ ਹੀ ਬੋਲੀ ਆ ਤੇ ਨਾ ਹੀ ਸਮਾਂ ਆ, ਉੱਥੇ ਸਾਡੀ ਚੇਤਨਾ ਐਕਟਿਵ ਹੁੰਦੀ ਆ, ਮੌਜੂਦ ਹੁੰਦੀ ਆ। ਹੁਣ ਆਪਾਂ 24 ਘੰਟੇ ਧਿਆਨ ਦੇ ਵਿੱਚ ਰਹਿਣਾ ਆ। ਇਹਦੇ ਕਈ ਤਰੀਕੇ ਆ ਰਹਿਣ ਦੇ। ਸਾਨੂੰ ਸੁਣਨ ਦੇ ਵਿੱਚ ਸੌਖਾ ਲੱਗਦਾ, ਪਰ ਹੈ ਔਖਾ। ਪਰ ਜੇ ਕੋਈ ਜੀਵ ਕਰਨ ਲੱਗੇ ਤਾਂ ਇਹ ਸਭ ਤੋਂ ਸੌਖੇ ਕੰਮ ਆ, ਕਿਉਂਕਿ ਜੋ ਵਿਚਾਰਾਂ ਦਾ ਮੰਡਲ ਆ, ਉਸ ਦੇ ਘੇਰੇ ਦੇ ਵਿੱਚੋਂ ਬਾਹਰ ਨਿਕਲਣਾ ਪੈਂਦਾ। ਤੇ ਬਾਹਰ ਕੌਣ ਨਿਕਲੇਗਾ? ਸਾਡਾ ਮਨ। ਜਦੋਂ ਵੀ ਆਪਾਂ ਰਾਤ ਨੂੰ ਸੌਂ ਜਾਂਦੇ ਹਾਂ ਅਤੇ ਸਵੇਰ ਨੂੰ ਉੱਠਦੇ ਹਾਂ, ਇਹ ਸਾਡੇ ਜੀਵਨ ਦਾ ਇੱਕ ਨਵਾਂ ਦਿਨ ਹੁੰਦਾ। ਸ਼ੁਰੂਆਤ ਆਪਾਂ ਇੱਥੋਂ ਹੀ ਸ਼ੁਰੂ ਕਰਨੀ ਆ। ਆਪਾਂ 24 ਘੰਟੇ ਜੋ ਧਿਆਨ ਦੇ ਵਿੱਚ ਰਹਿਣਾ। ਹੁਣ ਸਾਡਾ ਧਿਆਨ ਬਾਹਰ ਹੀ ਰਹਿੰਦਾ, ਕੰਮਾਂ ਕਾਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ, ਕਾਰੋਬਾਰਾਂ ਦੇ ਵਿੱਚ। ਦਿਨ ਸਮੇਂ ਵਿਚਰਾਂਗੇ ਤਾਂ ਇਹ ਧਿਆਨ ਜ਼ਿਆਦਾਤਰ ਬਾਹਰ ਰਹੂਗਾ। ਇਸ ਕਰਕੇ ਆਪਾਂ ਸਵੇਰ ਤੋਂ ਹੀ ਸ਼ੁਰੂ ਕਰ ਦੇਣਾ। ਸੋ ਅੰਮ੍ਰਿਤ ਵੇਲਾ ਸਭ ਤੋਂ ਵਧੀਆ ਵੇਲਾ ਹੈ। ਜਿੱਥੇ ਸਾਰਾ ਹੀ ਸੰਸਾਰ ਸੁੱਤਾ ਪਿਆ ਹੈ, ਉੱਥੇ ਉੱਠ ਕੇ ਨਾਮ ਦਾ ਬੂਟਾ ਲਾ ਦੇਣਾ। 24 ਘੰਟੇ ਧਿਆਨ ਹੈ ਕਿ ਇੱਕ ਤਾਂ ਅਸੀਂ ਦਿਨ ਦੇ ਵਿੱਚ ਵਿਚਰਦੇ ਹੋਏ ਵੀ ਧਿਆਨ ਸਾਡਾ ਪ੍ਰੈਜ਼ੈਂਟ ਦੇ ਵਿੱਚ ਰਹੂਗਾ, ਨਾ ਫਿਊਚਰ ਨਾ ਪਾਸਟ। ਆਪਾਂ ਜ਼ਿਆਦਾਤਰ ਕਿਹੜੇ ਵਿਚਾਰ ਲੈਂਦੇ ਆ? ਜੋ ਬੀਤ ਚੁੱਕੇ ਆ, ਜੋ ਆਉਣ ਵਾਲਾ ਸਮਾਂ ਆ। ਜੇ ਅਸੀਂ ਪ੍ਰੈਜ਼ੈਂਟ ਦੇ ਵਿੱਚ ਬੈਠੇ ਆ, ਅਸੀਂ ਵਿਚਾਰ ਰਹਿਤ ਹੋ ਕੇ ਵੀ ਬੈਠਾਂਗੇ ਤੇ ਉਹ ਹੀ ਸਾਡਾ ਅਸਲ ਧਿਆਨ ਹੈ। ਇੱਥੇ ਸਾਨੂੰ ਫਾਲਤੂ ਦੇ ਫੁਰਨੇ ਨਹੀਂ ਆਉਣਗੇ। ਹੁਣ ਇਹਦੇ ਵਾਸਤੇ ਸਭ ਤੋਂ ਪਹਿਲਾਂ ਗੁਰਮੰਤਰ ਦਾ ਅਭਿਆਸ ਕਰਨਾ ਪਊ। ਜੇ ਤੁਸੀਂ ਗੁਰਮੰਤਰ ਦਾ ਅਭਿਆਸ ਕਰਦੇ ਪਏ ਆ, ਸਵੇਰ ਨੂੰ ਉੱਠਦੇ ਹੀ ਅੱਖ ਖੁੱਲ੍ਹਣ ਤੋਂ ਪਹਿਲਾਂ ਰਸਨਾ ਦੇ ਉੱਤੇ ਵਾਹਿਗੁਰੂ ਵਾਹਿਗੁਰੂ ਇਹ ਚੱਲਦਾ ਹੋਣਾ ਚਾਹੀਦਾ। ਜੇ ਅਨਹਦ ਸ਼ਬਦ ਪ੍ਰਗਟ ਨੇ ਤਾਂ ਅੱਖ ਖੋਲ੍ਹਣ ਤੋਂ ਪਹਿਲਾਂ ਇਹਨਾਂ ਸ਼ਬਦਾਂ ਦੀ ਸੇਵਾ ਕਰ ਲੈਣੀ ਆ, ਮਨ ਆਪਣੇ ਦਾ ਇਸ਼ਨਾਨ ਕਰਾ ਦੇਣਾ। ਫਿਰ ਸਭ ਤੋਂ ਪਹਿਲਾਂ ਉੱਠ ਕੇ ਸਾਵਧਾਨ ਹੋ ਕੇ ਗੁਰਮੰਤਰ ਦੇ ਅਭਿਆਸ ਤੇ ਬੈਠਣਾ ਹੈ। ਅੰਮ੍ਰਿਤ ਵੇਲੇ ਗੁਰਮੰਤਰ ਦਾ ਅਭਿਆਸ, ਫਿਰ ਅਨਹਦ ਸ਼ਬਦਾਂ ਨੂੰ ਸੁਣਨਾ ਸਾਡੇ ਮਨ ਨੂੰ ਸਾਰਾ ਹੀ ਦਿਨ ਧਿਆਨ ਦੇ ਵਿੱਚ ਰੱਖਣ ਦੇ ਵਿੱਚ ਮਦਦ ਕਰਦਾ ਹੈ, ਸਾਨੂੰ ਪ੍ਰੈਜ਼ੈਂਟ ਦੇ ਵਿੱਚ ਰੱਖਦਾ ਹੈ। ਸਾਡੇ ਮਨ ਦੇ ਉੱਤੇ ਵਿਚਾਰਾਂ ਦਾ ਲੋੜ ਨਹੀਂ ਪੈਂਦਾ। ਉੱਠਣ ਤੋਂ ਪਹਿਲਾਂ ਲੰਬੀਆਂ ਲੰਬੀਆਂ ਸੁਆਸਾਂ ਲੈਣੀਆਂ ਚਾਹੀਦੀਆਂ। ਸਰੀਰ ਬਿਲਕੁਲ ਰਿਲੈਕਸ ਹੋ ਜਾਂਦਾ, ਧਿਆਨ ਦੇ ਵਿੱਚ ਆਉਂਦਾ ਹੈ। ਜੋ ਰਸਨਾ ਤੋਂ ਗੁਰਮੰਤਰ ਚੱਲਦਾ ਹੈ, ਉੱਠਦੇ, ਬੈਠਦੇ, ਨਹਾਉਂਦੇ, ਖਾਂਦੇ, ਪੀਂਦੇ, ਚੱਲਦੇ, ਫਿਰਦੇ ਜਾਂ ਕਿਸੇ ਦੇ ਨਾਲ ਗੱਲਬਾਤ ਕਰਦੇ ਹੋਏ ਵੀ ਅੰਦਰ ਅੰਤਰਗਤ ਚੱਲਦਾ ਰਹਿਣਾ ਚਾਹੀਦਾ। ਇਹ ਜੋ ਵੀ ਕੁਝ ਆਪਾਂ ਕਰਨਾ ਆ, ਇਹ ਕਿਸੇ ਵੀ ਧੱਕੇ ਦੇ ਨਾਲ ਨਹੀਂ ਕਰਨਾ। ਸ਼ੁਰੂਆਤੀ ਦਿਨਾਂ ਦੇ ਵਿੱਚ ਮਨ ਨੂੰ ਲੈ ਕੇ ਬੈਠਣਾ ਔਖਾ ਹੁੰਦਾ ਹੈ, ਪਰ ਜਿਉਂ-ਜਿਉਂ ਲਗਾਤਾਰ ਬੈਠਦੇ ਹਾਂ, ਮਨ ਨੂੰ ਇਹਦੀ ਆਦਤ ਪੈ ਜਾਂਦੀ ਹੈ। ਨਾਮ ਜਪਣ ਦੇ ਨਾਲ ਜੀਵ ਦੇ ਅੰਦਰੋਂ ਹੰਕਾਰ ਖਤਮ ਹੁੰਦਾ ਹੈ। ਜਿਵੇਂ-ਜਿਵੇਂ ਮਨ ਦੇ ਵਿੱਚੋਂ ਹੰਕਾਰ ਨਿਕਲਦਾ ਜਾਵੇਗਾ, ਸਾਡੇ ਅੰਦਰ ਧਿਆਨ, ਪ੍ਰੇਮ ਭਾਵਨਾ ਤੇ ਸਾਡੇ ਤਨ ਮਨ ਦੇ ਵਿੱਚ ਨਾਮ ਦਾ ਵਾਸ ਹੁੰਦਾ ਹੈ। ਦਿਨ ਦੇ ਸਮੇਂ ਵੀ ਆਪਣੇ ਸਵਾਸਾਂ ਦੇ ਉੱਤੇ ਧਿਆਨ ਰੱਖਣਾ ਤੇ ਉਹਨਾਂ ਦੇ ਨਾਲ ਗੁਰਮੰਤਰ ਨੂੰ ਚਲਾਉਣਾ। ਸਵਾਸ ਹਲਕਾ ਤੇ ਗਹਿਰਾ ਹੋਣਾ ਚਾਹੀਦਾ। ਇਹ ਸਿਰਫ ਇੱਕ ਹਵਾ ਨਹੀਂ ਹੈ ਜੋ ਸਾਡੇ ਅੰਦਰ ਜਾਂਦੀ ਹੈ, ਇਹੀ ਅਸਲ ਵਿੱਚ ਸਾਡਾ ਜੀਵਨ ਹੈ, ਇੱਕ ਊਰਜਾ ਹੈ। ਹੁਣ ਮਨ ਆਪਣੇ ਨੂੰ ਆਪਾਂ ਨਿਰਮਲ ਕਰਨਾ, ਚੰਗਾ ਕਰਨਾ, ਤਾਂ ਕਰਕੇ ਜਿੰਨੀਆਂ ਵੀ ਮਨ ਦੇ ਵਿੱਚ ਬੁਰਾਈਆਂ ਆ, ਉਹਨਾਂ ਨੂੰ ਬਾਹਰ ਕੱਢਣਾ ਆ। ਜੋ ਵੀ ਇਸ ਮਨ ਨੂੰ ਬੁਰੇ ਤੋਂ ਬੁਰੇ ਵਿਚਾਰ ਆਉਂਦੇ ਨੇ, ਬੁਰੀਆਂ ਤੋਂ ਬੁਰੀਆਂ ਇਹ ਹਰਕਤਾਂ ਕਰਦਾ ਹੈ, ਉਹ ਸਭ ਬਾਹਰ ਕੱਢਣੀਆਂ ਪਵੇਗੀਆਂ। ਇਸੇ ਵਾਸਤੇ ਹੀ ਆਪਾਂ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਦੇ ਹਾਂ। ਸਵਾਸ ਇੱਕ ਅਜਿਹਾ ਸਾਧਨ ਆ ਕਿ ਇਹਦੇ ਨਾਲ ਆਪਾਂ ਆਪਣੇ ਤਨ ਤੇ ਮਨ ਦੀ ਸਫਾਈ ਕਰ ਸਕਦੇ ਹਾਂ, ਪਰ ਜੇ ਸਹੀ ਤਰੀਕੇ ਦੇ ਨਾਲ ਵਰਤੋਂ ਕਰੀਏ। ਹੁਣ ਸਹੀ ਤਰੀਕੇ ਦੇ ਨਾਲ ਵਰਤੋਂ ਤਾਂ ਹੀ ਹੋਵੇਗੀ ਜੇ ਅਸੀਂ ਧਿਆਨ ਦੇ ਵਿੱਚ ਰਹਿ ਕੇ ਇਹਨਾਂ ਨੂੰ ਲਵਾਂਗੇ। ਜੇ ਵਿਚਾਰਾਂ ਦੇ ਵਿੱਚ ਲਈ ਜਾਂਦੇ ਹਾਂ ਤਾਂ ਇਹੀ ਸਵਾਸ ਖਰਾਬ ਵੀ ਹੁੰਦੇ ਆ। ਜਦੋਂ ਕੋਈ ਵੀ ਜੀਵ ਸਿਮਰਨ ਅਭਿਆਸ ਕਰਦਾ, ਧਿਆਨ ਸਾਧਨਾ ਕਰਦਾ, ਉਹਦੇ ਸਵਾਸ ਗਹਿਰੇ ਤੇ ਹਲਕੇ ਹੋ ਜਾਂਦੇ ਆ, ਜਿਹਦੇ ਨਾਲ ਉਸ ਜੀਵ ਦੀ ਜੋ ਨੀਂਦ ਆ ਉਹ ਵੀ ਘੱਟ ਹੋ ਜਾਂਦੀ ਆ। ਇਹ ਇੱਕ ਵਧੀਆ ਨਿਸ਼ਾਨੀ ਹੈ ਕਿ ਜੇ ਸਾਡੀ ਨੀਂਦ ਘਟੀ ਹੈ, ਪਰ ਗਹਿਰੀ ਹੋਵੇਗੀ। ਸਾਡੇ ਸਰੀਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪਰਿਵਰਤਨ ਆਉਂਦੇ ਆ। ਜੋ ਊਰਜਾ ਅਸੀਂ ਸੰਸਾਰਿਕ ਕੰਮਾਂ ਜਾਂ ਗੱਲਾਂ ਦੇ ਵਿੱਚ ਵੇਸਟ ਕਰਦੇ ਸੀ, ਉਹ ਹੁਣ ਸੂਖਮ ਰੂਪ ਦੇ ਵਿੱਚ ਕਨਵਰਟ ਹੋਣੀ ਸ਼ੁਰੂ ਹੋ ਜਾਂਦੀ ਆ। ਪਹਿਲਾਂ ਕੀ ਹੁੰਦਾ ਆ ਕਿ ਜਦੋਂ ਆਪਾਂ ਨਾਮ ਨਹੀਂ ਜਪਦੇ, 8-8, 10-10 ਘੰਟੇ ਦੀ ਨੀਂਦ ਲੈ ਕੇ ਵੀ ਮਨ ਨੂੰ ਚੈਨ ਨਹੀਂ ਆਉਂਦੀ ਸੀ, ਤਸੱਲੀ ਨਹੀਂ ਹੁੰਦੀ ਸੀ। ਹੁਣ ਆਪਾਂ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ, ਧਿਆਨ ਦੇ ਵਿੱਚ ਬੈਠਣਾ ਸ਼ੁਰੂ ਕਰ ਦਿੱਤਾ, ਜੇ 5 ਜਾਂ 6 ਘੰਟੇ ਦੀ ਨੀਂਦ ਵੀ ਆ ਗਈ ਤਾਂ ਸਰੀਰ, ਤਨ ਤੇ ਮਨ ਸਾਡਾ ਖਿੜਿਆ ਰਹਿੰਦਾ ਆ। ਫਿਰ ਇਸ ਵਾਸਤੇ ਹੋਰ ਆਪਾਂ ਕੀ ਕਰ ਸਕਦੇ ਹਾਂ ਕਿ ਜੋ ਸਾਡਾ ਭੋਜਨ ਆ, ਉਹ ਓਨਾ ਹੀ ਕਰਨਾ ਜਿੰਨੀ ਸਾਡੇ ਤਨ ਨੂੰ ਜ਼ਰੂਰਤ ਹੈ।
ਨਹੀਂ ਤਾਂ ਆਪਾਂ ਜੀਭ ਦੇ ਸਵਾਦ ਖਾਤਰ ਹੀ ਭੋਜਨ ਛਕਦੇ ਰਹਿੰਦੇ ਹਾਂ, ਜਿਸ ਦੇ ਕਾਰਨ ਇਹ ਤਨ ਬਿਮਾਰੀਆਂ ਦਾ ਘਰ ਬਣ ਜਾਂਦਾ ਹੈ। ਜੋ ਅਸਲ ਸੰਤ ਹੈ, ਉਹ ਭੋਜਨ ਉਨਾ ਹੀ ਛਕੇਗਾ ਜਿੰਨੀ ਉਸਦੇ ਤਨ ਨੂੰ ਜ਼ਰੂਰਤ ਪੈਂਦੀ ਹੈ। ਇਸ ਤਰ੍ਹਾਂ ਹੌਲੀ ਹੌਲੀ ਸਾਡੇ ਤਨ ਦੇ ਵਿੱਚ ਵਾਸ਼ਨਾਵਾਂ ਖਤਮ ਹੋਣ ਲੱਗਦੀਆਂ। ਜੋ ਭੋਜਨ ਹੈ, ਉਹ ਸਾਡੇ ਤਨ ਵਾਸਤੇ ਬਣਿਆ ਹੈ, ਪਰ ਅਸੀਂ ਆਪਣੀਆਂ ਮਨ ਆਈਆਂ ਕਰਕੇ ਤਰ੍ਹਾਂ ਤਰ੍ਹਾਂ ਦੇ ਸਵਾਦ ਪੱਖੋਂ ਭੋਜਨ ਛਕਦੇ ਹਾਂ। ਧਿਆਨ ਦੇ ਵਿੱਚ ਜਾਣ ਵਾਸਤੇ ਸਾਡਾ ਜੋ ਮਨ ਹੈ, ਉਹ ਸ਼ਾਂਤ ਚਾਹੀਦਾ ਹੈ, ਸਾਡਾ ਤਨ ਤ੍ਰਿਪਤ ਚਾਹੀਦਾ ਆ, ਤੇ ਫਿਰ ਹੀ ਆਪਾਂ ਪ੍ਰੇਮ ਦੇ ਵਿੱਚ ਉਸ ਪਰਮਾਤਮਾ ਦੀ ਯਾਦ ਦੇ ਵਿੱਚ ਨਾਮ ਨੂੰ ਸੁਣ ਸੁਣ ਕੇ ਧਿਆਨ ਦੇ ਵਿੱਚ ਬੈਠ ਸਕਦੇ ਹਾਂ। ਇਹ ਵੀ ਨਹੀਂ ਕਿ ਭੁੱਖੇ ਰਹਿਣਾ ਚਾਹੀਦਾ ਹੈ, ਸਾਨੂੰ ਓਨਾ ਭੋਜਨ ਛਕਣਾ ਚਾਹੀਦਾ ਹੈ ਜਿੰਨੀ ਸਾਡੇ ਤਨ ਨੂੰ ਭੁੱਖ ਲੱਗਦੀ ਹੈ। ਜਿਵੇਂ ਜਿਵੇਂ ਆਪਾਂ ਹਲਕਾ ਭੋਜਨ ਛਕਣ ਲੱਗਦੇ ਹਾਂ, ਸਾਡਾ ਧਿਆਨ ਵੀ ਹੌਲੀ ਹੌਲੀ ਪਰਪੱਕ ਹੁੰਦਾ ਜਾਂਦਾ। ਸਾਡਾ ਮਨ ਇਸ ਸਰੀਰ ਦੇ ਨਾਲ ਬੱਝਿਆ ਪਿਆ ਹੈ। ਜਦ ਤੱਕ ਸਾਡਾ ਸਰੀਰ ਇਸ ਮਨ ਨੂੰ ਨਹੀਂ ਛੱਡਦਾ, ਅਸੀਂ ਧਿਆਨ ਦੇ ਵਿੱਚ ਗਹਿਰਾਈ ਦੇ ਵਿੱਚ ਡੁਬਕੀ ਨਹੀਂ ਲਾ ਸਕਦੇ। ਜਦੋਂ ਨਾਮ ਅਭਿਆਸੀ ਪਹਿਲਾਂ ਪਹਿਲਾਂ ਆਪਣਾ ਥੋੜ੍ਹਾ ਭੋਜਨ ਘਟਾਉਂਦਾ ਆ, ਤਾਂ ਉਹਨੂੰ ਕਲਪ ਤਾਂ ਲੱਗਦੀ ਆ ਕਿ ਮੈਂ ਭੋਜਨ ਛਕ ਲਾਂ, ਚਾਹ ਕੌਫੀ ਪੀ ਲਵਾਂ, ਪਰ ਜਿਵੇਂ ਜਿਵੇਂ ਉਹ ਨਾਮ ਦੇ ਵਿੱਚ ਪਰਪੱਕ ਹੁੰਦਾ ਅਤੇ ਆਪਣੇ ਤਨ ਦਾ ਜੋ ਭੋਜਨ ਆ, ਉਹ ਓਨਾ ਕੁ ਛਕਦਾ ਜਿੰਨੀ ਜ਼ਰੂਰਤ ਹੈ, ਫਿਰ ਉਸਦੀ ਇਹੀ ਐਨਰਜੀ ਧਿਆਨ ਦੇ ਵਿੱਚ ਕਨਵਰਟ ਹੋ ਜਾਂਦੀ ਆ। ਮਨ ਨੂੰ ਆਪਣੇ ਆਪ ਹੀ ਉਹ ਧਿਆਨ ਦੇ ਵਿੱਚ ਖਿੱਚਦੀ ਹੈ। ਜੀਵ ਦੇ ਅੰਦਰ ਨਵੇਂ ਸੰਸਕਾਰ ਪੈਦਾ ਹੁੰਦੇ ਆ। ਇੰਝ ਲੱਗਦਾ ਹੈ ਜਿਵੇਂ ਸਾਡੀ ਕਾਇਆ ਬਦਲ ਗਈ, ਸਾਡੇ ਮਨ ਨੂੰ ਵਾਸ਼ ਕਰ ਦਿੱਤਾ ਗਿਆ ਹੋਵੇ। ਸਭ ਵਿਚਾਰ, ਉਹ ਸੋਚ, ਉਹ ਤੋਰ, ਉਹ ਭੋਜਨ ਛਕਣ ਦੇ ਤਰੀਕੇ, ਬੋਲਣ ਦੇ ਤਰੀਕੇ, ਸਭ ਕੁਝ ਬਦਲ ਜਾਂਦਾ ਹੈ। ਸਾਡਾ ਸਾਰਿਆਂ ਦਾ ਦਿਲ ਕਰਦਾ ਕਿ ਅਸੀਂ ਵੀ ਉਸ ਪਰਮਾਤਮਾ ਦੀ ਯਾਦ ਦੇ ਵਿੱਚ ਆਪਣਾ ਸਾਰਾ ਦਿਨ, ਸਾਰਾ ਜੀਵਨ ਕੱਢ ਦਈਏ, ਪਰ ਜਿਉਂ ਹੀ ਸਾਡੇ ਅੰਦਰ ਵਿਚਾਰ ਚੱਲਦੇ ਆ, ਇਹ ਵਿਚਾਰ ਸਾਨੂੰ ਉਸ ਪਰਮਾਤਮਾ ਦੇ ਬਾਰੇ ਭੁਲਾ ਦਿੰਦੇ ਆ, ਜੋ ਕਿ ਸਾਡਾ ਅਸਲ ਮਾਤਾ ਪਿਤਾ ਹੈ। ਗੁਰੂ ਸਾਹਿਬ ਜੀ ਨੇ ਬਾਣੀ ਦੇ ਵਿੱਚ ਥਾਂ ਥਾਂ ਫਰਮਾਇਆ ਹੈ ਕਿ ਤੁਸੀਂ ਉਸ ਪਰਮਾਤਮਾ ਦਾ ਸਿਮਰਨ ਕਰ ਲਓ, ਜਿਸ ਪਰਮਾਤਮਾ ਨੇ ਤੁਹਾਨੂੰ ਪੈਦਾ ਕਰਕੇ ਇਸ ਸੰਸਾਰ ਦੇ ਵਿੱਚ, ਪਰਿਵਾਰ ਦੇ ਵਿੱਚ ਭੇਜਿਆ ਹੈ ਤੇ ਜੋ ਹਜੇ ਤੱਕ ਤੁਹਾਨੂੰ ਸਵਾਸ ਦੇ ਕੇ ਜਿਉਂਦਾ ਰੱਖ ਰਿਹਾ ਹੈ। ਸਿਮਰਨ ਦੀ ਮਿਹਨਤ ਦੇ ਨਾਲ ਜਿਉਂ ਹੀ ਸਾਡਾ ਮਨ ਪਾਸਟ ਅਤੇ ਫਿਊਚਰ ਦੇ ਵਿਚਾਰਾਂ ਤੋਂ ਪਰੇ ਹੁੰਦਾ ਹੈ, ਤਾਂ ਮਨ ਹਰ ਸਮੇਂ ਹੌਲੀ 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 ਪ੍ਰੈਜ਼ੈਂਟ ਦੇ ਵਿੱਚ ਰਹਿਣਾ ਸ਼ੁਰੂ ਹੋ ਜਾਂਦਾ ਤੇ ਕਿਹੜੇ ਵੇਲੇ ਇਸ ਜੀਵ ਦਾ 24 ਘੰਟੇ ਧਿਆਨ ਲੱਗਣਾ ਸ਼ੁਰੂ ਹੋ ਜਾਂਦਾ, ਇਹ ਪਤਾ ਵੀ ਨਹੀਂ ਲੱਗਦਾ। ਇਹ ਬਹੁਤ ਵੱਡੀ ਕਿਰਪਾ ਹੈ। ਨਹੀਂ ਤਾਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੁਕਮ ਦੇ ਵਿੱਚ ਹੀ ਇੰਨੀ ਦੁਨੀਆ ਚੱਲ ਰਹੀ ਹੈ ਕਿ ਜਿਨ੍ਹਾਂ ਨੂੰ ਆਪਣੇ ਤਨ ਤੇ ਮਨ ਦਾ ਕੋਈ ਵੀ ਭੇਦ ਨਹੀਂ ਹੈ, ਨਾ ਹੀ ਉਹਨਾਂ ਨੂੰ ਕੋਈ ਮਤਲਬ ਹੈ ਕਿ ਅਸੀਂ ਆਪਣੇ ਤਨ ਤੇ ਮਨ ਦਾ ਕੋਈ ਭੇਦ ਲਈਏ। ਅਸੀਂ ਆਪਣੇ ਤਨ ਤੇ ਮਨ ਦਾ ਭੇਦ ਭੁੱਲ ਗਏ ਹਾਂ, ਤਾਂ ਕਰਕੇ ਅਸੀਂ ਬਿਮਾਰੀਆਂ ਦੇ ਨਾਲ ਘਿਰ ਗਏ ਹਾਂ। ਹੁਣ ਸਾਡੇ ਤਨ ਨੂੰ ਇੰਨੀਆਂ ਬਿਮਾਰੀਆਂ ਲੱਗ ਗਈਆਂ ਕਿ ਅਸੀਂ ਇਲਾਜ ਵੀ ਦੂਸਰਿਆਂ ਕੋਲੋਂ ਕਰਵਾਉਂਦੇ ਹਾਂ। ਨਾਮ ਜਪਣ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ ਕੀਤੀ ਗਈ ਮਿਹਨਤ ਨਾਮ ਦਾ ਐਸਾ ਬੂਟਾ ਲਾਉਂਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਧਿਆਨ 24 ਘੰਟੇ ਰਹਿੰਦਾ ਹੈ। ਸਾਨੂੰ ਅਨਹਦ ਸ਼ਬਦ 24 ਘੰਟੇ ਚੱਲਦੇ ਨੇ। ਹੁਣ 24 ਘੰਟੇ ਜੋ ਸਾਡਾ ਧਿਆਨ ਚੱਲਣਾ ਸ਼ੁਰੂ ਹੋ ਗਿਆ, ਅਸੀਂ ਧਿਆਨ ਦੇ ਵਿੱਚ ਵਿਚਰਦੇ ਹਾਂ। ਇਹ ਹੋਇਆ ਕਿੱਥੋਂ ਸ਼ੁਰੂ? ਵਾਹਿਗੁਰੂ ਗੁਰਮੰਤਰ ਦੀ ਮਿਹਨਤ ਦੇ ਨਾਲ। ਜਦੋਂ ਜਪਣਾ ਸ਼ੁਰੂ ਕੀਤਾ, ਮਾਲਕ ਨੇ ਵੇਖਿਆ ਕਿ ਇਹ ਜਪ ਕਰਦਾ ਆ, ਫਿਰ ਮਾਲਕ ਕਿਰਪਾ ਕਰਕੇ ਇਸ ਦੀ ਹੌਲੀ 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 ਅਵਸਥਾ ਵਧਾਉਂਦੇ ਨੇ। ਜਦੋਂ ਸਾਡਾ ਹਰ ਸਮੇਂ ਧਿਆਨ ਰਹਿੰਦਾ ਹੈ, ਮਨ ਸਾਡਾ ਧਿਆਨ 'ਚ ਰਹਿੰਦਾ, ਫਿਰ ਜਿੱਥੇ ਵੀ ਆਪਾਂ ਬੈਠੇ ਹਾਂ, ਜਿੱਥੇ ਵੀ ਪਏ ਹਾਂ, ਉੱਥੇ ਹੀ ਆਪਾਂ ਧਿਆਨ ਦੇ ਵਿੱਚ ਉਤਰ ਸਕਦੇ ਹਾਂ। ਕੋਈ ਵੀ ਖਾਸ ਐਫਰਟ ਜਾਂ ਆਸਣ ਲਾਉਣ ਦੀ ਲੋੜ ਨਹੀਂ ਪੈਂਦੀ। ਇੱਥੋਂ ਤੱਕ ਕਿ ਦ੍ਰਿਸ਼ਟੀ ਦੇ ਨਾਲ ਵੀ ਮਾਲਕ ਦੇ ਦਰਸ਼ਨ ਕੀਤੇ ਜਾ ਸਕਦੇ ਨੇ, ਜੋ ਕਿ ਖੁੱਲ੍ਹੀਆਂ ਅੱਖਾਂ ਨਾਲ ਹੁੰਦੇ ਨੇ। ਕਹਿਣ ਦਾ ਭਾਵ ਸੰਸਾਰ ਨੂੰ ਵੀ ਦੇਖ ਰਹੇ ਹਾਂ ਤੇ ਨਿਰੰਕਾਰ ਨੂੰ ਵੀ ਦੇਖ ਰਹੇ ਹਾਂ। ਇਹ ਭੇਦ ਹੌਲੀ ਹੌਲੀ ਕਰਕੇ ਖੁੱਲ੍ਹਦੇ ਨੇ। ਤੇ ਜੇ ਅਸੀਂ ਵੀ ਚਾਹੁੰਦੇ ਹਾਂ ਕਿ ਅਸੀਂ ਵੀ ਹਰ ਸਮੇਂ ਧਿਆਨ ਦੇ ਵਿੱਚ ਵਿਚਰੀਏ, ਹਰ ਸਮੇਂ ਮਾਲਕ ਦੇ ਨਾਮ ਨੂੰ ਸੁਣੀਏ, ਤਾਂ ਅੱਜ ਹੀ ਆਪਾਂ ਵਾਹਿਗੁਰੂ ਗੁਰਮੰਤਰ ਦਾ ਅੰਮ੍ਰਿਤ ਵੇਲੇ ਉੱਠ ਕੇ ਅਭਿਆਸ ਕਰਨਾ ਹੈ। ਕਿਉਂਕਿ ਸਭ ਨੂੰ ਪਤਾ ਹੈ ਕਿ ਦਿਨ ਦੇ ਸਮੇਂ ਸਾਨੂੰ ਸਮਾਂ ਨਹੀਂ ਮਿਲਦਾ ਕਿ ਅਸੀਂ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰੀਏ, ਤੇ ਜੇ ਸਮਾਂ ਮਿਲਦਾ ਵੀ ਹੈ ਤਾਂ ਬਹੁਤ ਸ਼ੋਰ ਸ਼ਰਾਬਾ ਹੁੰਦਾ ਹੈ, ਜੋ ਕਿ ਸਾਡੇ ਧਿਆਨ ਨੂੰ ਬਾਹਰ ਮੁਖੀ ਹੀ ਰੱਖਦਾ ਹੈ। ਇਸ ਕਰਕੇ ਅੰਮ੍ਰਿਤ ਵੇਲੇ ਉੱਠ ਕੇ ਜਦੋਂ ਸਾਰੇ ਪਾਸੇ ਸ਼ਾਂਤੀ ਹੁੰਦੀ ਹੈ, ਇਹ ਪ੍ਰਯਾਸ ਜ਼ਰੂਰ ਕਰਨਾ ਹੈ ਕਿ ਵਾਹਿਗੁਰੂ ਗੁਰਮੰਤਰ ਦਾ ਘੱਟੋ ਘੱਟ 1 ਘੰਟਾ ਬੈਠ ਕੇ ਅਭਿਆਸ ਕਰੀਏ। ਉਸ ਤੋਂ ਬਾਅਦ ਜੇ ਦੁਬਾਰਾ ਨੀਂਦ ਵੀ ਆਉਂਦੀ ਹੈ ਤਾਂ ਨੀਂਦ ਦੇ ਵਿੱਚ ਸਹਿਜ ਦੇ ਵਿੱਚ ਦੁਬਾਰਾ ਉਤਰ ਜਾਣਾ ਹੈ। ਇਹਨਾਂ ਸਾਰੀਆਂ ਹੀ ਅਵਸਥਾਵਾਂ ਵਾਸਤੇ ਮਨ ਦਾ ਸਹਿਜਧਾਰੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਇੱਕ ਨਿਸ਼ਾਨੀ ਹੈ ਕਿ ਅਸੀਂ ਹਰ ਸਮੇਂ ਧਿਆਨ ਦੇ ਵਿੱਚ ਰਹਿ ਰਹੇ ਹਾਂ।